ਜੀ, ਕਾਫੀ ਲੰਬਾ ਸਮਾਂ ਹੋ ਗਿਆ, 1 ਸਾਲ ਦੇ ਕਰੀਬ ਮੇਰੇ ਖਿਆਲ ਮੋਰਚੇ ਲੱਗੇ ਹੋਏ ਨੂੰ, ਪਰ ਪ੍ਰਾਪਤੀਆਂ ਕੀ ਹੋਈਆਂ ਨੇ?
ਰਿਹਾਈ ਤੇ ਵੀ ਆ ਚੁੱਕੇ ਨੇ, ਜਿਨ੍ਹਾਂ ਦੀਆਂ ਜ਼ਮਾਨਤਾਂ ਵੀ ਅਸੀਂ ਭਰ ਕੇ ਹੋ ਚੁੱਕੀਆਂ ਨੇ। ਚਾਰ ਸਿੰਘ ਸਾਡੇ ਰਿਹਾਈ ਤੇ ਬਾਹਰ ਆ ਚੁੱਕੇ ਨੇ। ਹੁਣ ਵੀ ਪੁਲਿਸ ਪ੍ਰਸ਼ਾਸਨ ਗੱਲ ਕਰਨਾ ਚਾਹੁੰਦੀ ਸੀ ਕੌਮੀ ਇਨਸਾਫ ਮੋਰਚੇ ਦੇ ਲੀਡਰਾਂ ਨਾਲ ਵੀ ਤੁਸੀਂ ਜੇ ਜਿਹੜੀ ਆ ਤੁਹਾਡੀ ਫ੍ਰੀ ਕਰਨ ਦੀ ਕਾਲ ਹੈ ਸਾਰੇ ਪੰਜਾਬ ਨੂੰ ਦਿੱਤੀ ਹੋਈ, ਅਗਰ ਤੁਸੀਂ ਇਸ ਨੂੰ ਰੱਦ ਕਰਦੇ ਹੋ, ਤੁਹਾਡੇ ਇੱਕ ਸਿੰਘ ਨੂੰ ਅਸੀਂ ਹੁਣ ਵੀ ਰਿਹਾ ਕਰ ਦਿੰਦੇ। ਭਾਈ ਪਰਮਜੀਤ ਸਿੰਘ ਭਿਉਰਾ ਨੂੰ ਉਹ ਰਿਹਾ ਕਰਨ ਲਈ ਤਿਆਰ ਹੋਏ ਸਨ।
ਕਿਹਦੇ ਨਾਲ ਗੱਲਬਾਤ ਹੋਈ?
ਇਹ ਗੱਲ ਕੌਮੀ ਇਨਸਾਫ ਮੋਰਚੇ ਨਾਲ ਚੱਲੀ ਸੀ। ਉਹਨਾਂ ਨੇ ਫਿਰ ਕਹਿੰਦੇ ਵੀ ਨਹੀਂ, ਅਸੀਂ ਕਾਲ ਦਿੱਤੀ ਹੋਈ ਹੈ, ਕਿਉਂਕਿ ਇੱਕ ਕੇਸ ਨੂੰ ਰੱਖ ਕੇ ਧੱਕੇਸ਼ਾਹੀ ਤੋਂ ਉਹਨੂੰ ਬਿਨਾਂ ਗੱਲ ਤੋਂ ਜੇਲ੍ਹ 'ਚ ਰੱਖੀ ਬੈਠੇ ਆ। ਕਾਨੂੰਨ ਦੇ ਮੁਤਾਬਕ ਉਹ ਯੋਧਾ ਬਰੀ ਹੈ। ਸਰੇਆਮ ਸਿੱਖ ਕੌਮ ਦੇ ਨਾਲ, ਉਹਨਾਂ ਯੋਧਿਆਂ ਨਾਲ, ਇਹ ਸਾਡੇ ਨਾਲ, ਸਿੱਖ ਕੌਮ ਦੇ ਨਾਲ ਧੱਕਾ ਕਰ ਰਹੀ ਸਰਕਾਰ।
ਕੌਮੀ ਇਨਸਾਫ ਮੋਰਚੇ ਦੀ ਕਾਲ ਦੇ ਉੱਤੇ 3 ਘੰਟੇ ਵਾਸਤੇ ਪੰਜਾਬ ਦੇ ਕਈ ਟੋਲ ਪਲਾਜ਼ਾ ਅੱਜ ਫ੍ਰੀ ਕੀਤੇ ਗਏ ਨੇ। ਕੋਈ ਟੈਕਸ ਪਰਚੀ ਨਹੀਂ ਲੱਗ ਰਹੀ, ਜਿਸ ਨੂੰ ਲੈ ਕੇ ਅੱਜ ਬੜੌਦੀ ਟੋਲ ਪਲਾਜ਼ਾ, ਭਾਗੋ ਮਾਜਰਾ ਟੋਲ ਪਲਾਜ਼ਾ, ਸੋਲਖੀਆਂ ਟੋਲ ਪਲਾਜ਼ਾ ਤੇ ਹੋਰ ਪੰਜਾਬ ਦੇ ਕਈ ਟੋਲ ਪਲਾਜ਼ਾ ਬੰਦ ਕਰਨ ਦੀ ਕਾਲ ਜਿਹੜੀ ਦਿੱਤੀ ਗਈ ਸੀ, ਇਸ ਨੂੰ ਲੈ ਕੇ ਇਲਾਕੇ ਦੀਆਂ ਸਿੱਖ ਸੰਗਤਾਂ ਵੱਲੋਂ ਅਲੱਗ-ਅਲੱਗ ਟੋਲ ਪਲਾਜ਼ੇ ਜਾ ਕੇ ਉਹਨਾਂ ਟੋਲ ਪਲਾਜ਼ਾ ਨੂੰ ਫ੍ਰੀ ਕੀਤਾ ਜਾ ਰਿਹਾ ਹੈ। 3 ਘੰਟੇ ਵਾਸਤੇ 11 ਵਜੇ ਤੋਂ ਲੈ ਕੇ 2 ਵਜੇ ਤੱਕ ਦੀ ਕਾਲ ਜਿਹੜੀ ਦਿੱਤੀ ਗਈ ਸੀ। ਇਸ ਸਮੇਂ ਅਸੀਂ ਖੜ੍ਹੇ ਹਾਂ ਬੜੌਦੀ ਟੋਲ ਪਲਾਜ਼ਾ ਉੱਤੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਤੇ ਹੁਣ ਕੋਈ ਟੋਲ ਪਰਚੀ ਨਹੀਂ ਲੱਗ ਰਹੀ, ਜਿਸ ਨੂੰ ਲੈ ਕੇ ਫ੍ਰੀ ਕਰ ਦਿੱਤਾ ਇਸ ਜਗ੍ਹਾ ਦੇ ਉੱਤੇ ਟੋਲ। ਤਾਂ 3 ਘੰਟੇ ਵਾਸਤੇ ਕੋਈ ਵੀ ਜਿਹੜੀ ਪਰਚੀ ਇਹ ਟੋਲ ਪਲਾਜ਼ਾ ਨਹੀਂ ਕੱਟੇਗਾ, ਜਿਸ ਨੂੰ ਲੈ ਕੇ ਮੁੱਖ ਮੰਗਾਂ ਨੇ ਸ਼੍ਰੀ ਗੁਰੂ ਸਾਹਿਬ ਦੀ ਬੇਅਦਬੀਆਂ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣੀ ਤੇ ਦੂਜੇ ਪਾਸੇ 32-32 ਸਾਲਾਂ ਤੋਂ, 30-30 ਸਾਲਾਂ ਤੋਂ ਜਿਹੜੇ ਸਿੰਘ ਜੇਲ੍ਹਾਂ ਦੇ ਵਿੱਚ ਬੰਦ ਨੇ, ਤਾਂ ਉਹਨਾਂ ਦੀ ਰਿਹਾਈ ਵਾਸਤੇ ਇਹ ਵੱਡਾ ਕਦਮ, ਵੱਡੀ ਕਾਲ ਜਿਹੜੀ ਦਿੱਤੀ ਗਈ ਹੈ। ਤਾਂ ਲਗਾਤਾਰ ਸਰਕਾਰ ਦੇ ਅੱਗੇ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਜਿਨ੍ਹਾਂ ਨੇ ਸਜ਼ਾ ਪੂਰੀਆਂ ਕਰ ਲਈਆਂ ਨੇ, ਫਿਰ ਉਹਨਾਂ ਨੂੰ ਛੱਡਿਆ ਕਿਉਂ ਨਹੀਂ ਜਾ ਰਿਹਾ। ਇਸ ਨੂੰ ਲੈ ਕੇ ਲੋਕ ਹਿੱਤ ਮਿਸ਼ਨ ਤੇ ਨਾਲ ਸ਼ੇਰੇ ਪੰਜਾਬ ਜਥੇਬੰਦੀ ਵੱਲੋਂ ਸਾਂਝਾ ਮੋਰਚਾ ਬਣਾ ਕੇ ਤੁਸੀਂ ਦੇਖ ਸਕਦੇ ਹੋ ਕਿ ਬੜੌਦੀ ਟੋਲ ਪਲਾਜ਼ੇ ਦੇ ਉੱਤੇ ਅਨੇਕਾਂ ਸਿੱਖ ਸੰਗਤਾਂ ਨੂੰ ਇਕੱਠੇ, ਸਿੱਖਾਂ ਨੂੰ ਨਾਲ ਲੈ ਕੇ ਇਹ ਟੋਲ ਪਲਾਜ਼ਾ ਨੂੰ 3 ਘੰਟੇ ਵਾਸਤੇ ਫ੍ਰੀ ਕੀਤਾ ਹੈ। ਤਾਂ ਵੱਧ ਚੜ੍ਹ ਕੇ ਜਿਹੜੀਆਂ ਸਿੱਖ ਸੰਗਤਾਂ ਆਈਆਂ ਨੇ, ਤਾਂ ਇਹਨਾਂ ਦਾ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਤਾਂ ਬੜੌਦੀ ਟੋਲ ਪਲਾਜ਼ਾ ਤੇ ਜਿਹੜੇ ਪਹਿਲਾਂ ਵੀ ਸੰਘਰਸ਼ ਦੇ ਸਮੇਂ ਨਾਲ ਖੜ੍ਹੇ ਨੇ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਮੰਗਾਂ ਨੂੰ ਲੈ ਕੇ ਕਾਫੀ ਲੰਬਾ ਸਮਾਂ ਹੋ ਗਿਆ ਧਰਨਾ ਲੱਗੇ ਹੋਏ, ਮੋਹਾਲੀ ਦੇ ਵਿੱਚ ਲੱਗਿਆ ਹੋਇਆ, ਪਰ ਅਜੇ ਤੱਕ ਕਿਸੇ ਸਿੰਘ ਦੀ ਪੂਰਨ ਤੌਰ ਤੇ ਰਿਹਾਈ ਨਹੀਂ ਹੋਈ। ਤਾਂ ਸੁੱਖਾ ਜੀ, ਕਾਫੀ ਲੰਬਾ ਸਮਾਂ ਹੋ ਗਿਆ, 1 ਸਾਲ ਦੇ ਕਰੀਬ ਮੇਰੇ ਖਿਆਲ ਮੋਰਚੇ ਲੱਗੇ ਹੋਏ ਨੂੰ, ਪਰ ਪ੍ਰਾਪਤੀਆਂ ਕੀ ਹੋਈਆਂ ਨੇ ਹੁਣ ਤੱਕ? ਇਹ ਕਦਮ ਕਿਉਂ ਚੱਕਣੇ ਪੈ ਗਏ ਕਿ ਤੁਹਾਨੂੰ ਟੋਲ ਪਲਾਜ਼ਾ ਹੁਣ ਫ੍ਰੀ ਕਰਨੇ ਪੈ ਗਏ 3 ਘੰਟੇ ਵਾਸਤੇ?
ਹਰਤੇਜ ਜੀ, ਜਿਹੜੀ ਕੌਮੀ ਇਨਸਾਫ ਮੋਰਚੇ ਦੀ ਤੁਸੀਂ ਉਪਲਬਧੀ ਦੀ ਗੱਲ ਕਰਦੇ ਹੋ, ਉਪਲਬਧੀਆਂ ਹੋ ਚੁੱਕੀਆਂ ਨੇ। ਚਾਰ ਸਿੰਘ ਸਾਡੇ ਰਿਹਾਈ ਤੇ ਬਾਹਰ ਆ ਚੁੱਕੇ ਨੇ। ਦੋ ਤਿੰਨ ਸਿੰਘ ਤਾਂ ਸਾਡੇ ਪੱਕੀ ਰਿਹਾਈ ਤੇ ਵੀ ਆ ਚੁੱਕੇ ਨੇ, ਜਿਨ੍ਹਾਂ ਦੀਆਂ ਜ਼ਮਾਨਤਾਂ ਵੀ ਅਸੀਂ ਭਰ ਕੇ ਆਏ ਹਾਂ। ਆਪਣੇ ਲੋਕ ਹਿੱਤ ਮਿਸ਼ਨ ਵੱਲੋਂ, ਬਲਾਕ ਮਾਜਰੀ ਵੱਲੋਂ ਸਾਨੂੰ ਸੁਭਾਗਾ ਸਮਾਂ ਮਿਲਿਆ ਕਿ ਉਹਨਾਂ ਸਿੰਘਾਂ ਦੀਆਂ ਅਸੀਂ ਫਰਦਾਂ ਲਾ ਕੇ ਜ਼ਮਾਨਤਾਂ ਤੇ ਰਿਹਾਈਆਂ ਕਰਾ ਕੇ ਆਏ ਹਾਂ। ਤੇ ਅਸੀਂ ਬਾਕੀ ਸਿੰਘਾਂ ਵਾਸਤੇ ਵੀ ਕਹਿ ਕੇ ਆਏ ਵੀ ਜਦੋਂ ਵੀ ਲੋੜ ਤੁਸੀਂ ਹਾਕ ਮਾਰੋਗੇ ਤੇ ਸਾਡਾ ਇਲਾਕਾ ਹਮੇਸ਼ਾ ਤਤਪਰ ਹੈ, ਤਿਆਰ ਖੜਾ ਹੈ। ਸੋ ਚਾਰ ਸਿੰਘ, ਭਾਈ ਲਖਵਿੰਦਰ ਸਿੰਘ, ਭਾਈ ਸ਼ਮਸ਼ੇਰ ਸਿੰਘ, ਭਾਈ ਗੁਰਮੀਤ ਸਿੰਘ ਤੇ ਭਾਈ ਗੁਰਦੀਪ ਸਿੰਘ। ਸੋ ਇਹਨਾਂ ਚਾਰ ਸਿੰਘਾਂ ਦੀ ਰਿਹਾਈ ਹੋ ਚੁੱਕੀ ਹੈ। ਸੋ ਬਾਕੀ ਦੇ ਜਿਹੜੇ ਚਾਰ ਸਿੰਘ ਨੇ, ਉਹਨਾਂ ਦੀ ਵੀ ਜਲਦ ਰਿਹਾਈ ਹੋਵੇਗੀ। ਭਾਈ ਜਗਤਾਰ ਸਿੰਘ ਹਵਾਰਾ ਜੀ, ਉਹਨਾਂ ਦੇ ਤਿੰਨ ਪਤਾ ਨਹੀਂ ਚਾਰ ਕੇਸ ਸਨ, ਜਿਹੜੇ ਕਿ ਤਿੰਨਾਂ ਦੇ ਵਿੱਚੋਂ ਦੋ ਤਾਂ ਬਿਲਕੁਲ ਉਹ ਕਲੀਅਰ ਹੋ ਚੁੱਕੇ ਨੇ, ਬਰੀ ਹੋ ਚੁੱਕੇ ਨੇ। ਸੋ ਉਹਨਾਂ ਦਾ ਇੱਕ ਕੇਸ ਰਹਿੰਦਾ ਏ, ਉਹ ਵੀ ਜਲਦ ਮੇਰੇ ਖਿਆਲ ਉਹਦੇ ਵਿੱਚ ਕੁਝ ਨਹੀਂ ਹੈਗਾ। ਸਰਕਾਰ ਨੇ ਝੂਠ ਦਾ ਪਲੰਦਾ ਬਣਾ ਕੇ ਉਹ ਕੇਸ ਰੱਖਿਆ ਹੋਇਆ ਏ, ਲਟਕਾਇਆ ਹੋਇਆ, ਮਤਲਬ ਚਲਾਨ ਪੇਸ਼ ਨਹੀਂ ਸੀ ਕਰਦੇ। ਸੋ ਜਦੋਂ ਦਾ ਸਿੱਖ ਕੌਮ ਨੇ ਕੌਮੀ ਇਨਸਾਫ ਮੋਰਚਾ ਲਾਇਆ ਏ, ਜਥੇਬੰਦੀਆਂ ਨੇ, ਤਾਂ ਸਿੱਖ ਕੌਮ ਦੇ ਇਸ ਪ੍ਰੈਸ਼ਰ ਤੋਂ ਸਰਕਾਰਾਂ ਝੁਕੀਆਂ ਨੇ, ਪੁਲਿਸ ਪ੍ਰਸ਼ਾਸਨ ਵੀ ਝੁਕਿਆ ਏ। ਉਹਨਾਂ ਨੇ ਚਲਾਨ ਪੇਸ਼ ਕੀਤੇ ਨੇ ਤੇ ਟ੍ਰਾਇਲ ਚਲਾਏ ਨੇ। ਟ੍ਰਾਇਲ ਚਲਾਉਣ ਦੇ ਕਾਰਨ ਹੀ ਉਹ ਸਿੰਘ ਜਿਹੜੇ ਚਾਰ ਬਾਹਰ ਆਏ ਨੇ ਤੇ ਦੂਜਿਆਂ ਦੀਆਂ ਬੇਲਾਂ ਵੀ ਜਲਦੀ ਤਿਆਰ ਨੇ। ਭਾਈ ਜਿਵੇਂ ਜਗਤਾਰ ਸਿੰਘ ਹਵਾਰਾ, ਭਾਈ ਭਿਉਰਾ ਸਾਹਿਬ ਹੈ ਤੇ ਪਰਮਜੀਤ ਸਿੰਘ ਭਿਉਰਾ ਤੇ ਜਗਤਾਰ ਸਿੰਘ ਤਾਰਾ ਤੇ ਇਹਨਾਂ ਸਿੰਘਾਂ ਦੀਆਂ ਜਾਂ ਰਾਜੋਆਣਾ, ਚਲੋ ਰਾਜੋਆਣੇ ਦਾ ਥੋੜਾ ਜਿਹਾ ਵੱਖਰਾ ਇੱਕ ਮੈਟਰ ਹੈ, ਉਹਦੇ ਕਾਰਨ ਉਹ ਥੋੜਾ ਗੁੰਝਲਦਾਰ ਹੈ। ਸੋ ਇਹਨਾਂ ਸਿੰਘਾਂ ਦੀਆਂ ਮੇਰੇ ਖਿਆਲ ਛੇਤੀ ਹੀ ਰਿਹਾਈ ਤਿਆਰ ਹੈ। ਸੋ ਹੁਣ ਵੀ ਪੁਲਿਸ ਪ੍ਰਸ਼ਾਸਨ ਗੱਲ ਕਰਨਾ ਚਾਹੁੰਦੀ ਸੀ ਕੌਮੀ ਇਨਸਾਫ ਮੋਰਚੇ ਦੇ ਲੀਡਰਾਂ ਨਾਲ ਵੀ ਤੁਸੀਂ ਜੇ ਜਿਹੜੀ ਆ ਤੁਹਾਡੀ ਫ੍ਰੀ ਕਰਨ ਦੀ ਕਾਲ ਹੈ ਸਾਰੇ ਪੰਜਾਬ ਨੂੰ ਦਿੱਤੀ ਹੋਈ, ਅਗਰ ਤੁਸੀਂ ਇਸ ਨੂੰ ਰੱਦ ਕਰਦੇ ਹੋ, ਤੁਹਾਡੇ ਇੱਕ ਸਿੰਘ ਨੂੰ ਅਸੀਂ ਹੁਣ ਵੀ ਰਿਹਾ ਕਰ ਦਿੰਦੇ। ਭਾਈ ਪਰਮਜੀਤ ਸਿੰਘ ਭਿਉਰਾ ਨੂੰ ਉਹ ਰਿਹਾ ਕਰਨ ਲਈ ਤਿਆਰ ਹੋਏ ਸਨ।
ਇਹ ਕਿਹਦੇ ਨਾਲ ਗੱਲਬਾਤ ਹੋਈ?
ਇਹ ਗੱਲ ਕੌਮੀ ਇਨਸਾਫ ਮੋਰਚੇ ਨਾਲ ਚੱਲੀ ਸੀ। ਉਹਨਾਂ ਨੇ ਫਿਰ ਕਹਿੰਦੇ ਵੀ ਨਹੀਂ, ਅਸੀਂ ਕਾਲ ਦਿੱਤੀ ਹੋਈ ਹੈ। ਸੋ ਅਸੀਂ ਜੋ ਸਾਡੀਆਂ ਨਿੱਜੀ ਖਾਸ ਮੰਗਾਂ ਨੇ, ਵੱਡੀਆਂ ਨੇ, ਵੀ ਜਿੱਦਾਂ ਜਗਤਾਰ ਸਿੰਘ ਹਵਾਰਾ ਦਾ ਕੋਈ ਵੀ ਦਿੱਲੀ ਵਿੱਚ ਜਾਂ ਬਾਹਰ ਕਿਤੇ ਕੇਸ ਨਹੀਂ ਹੈਗਾ ਰਜਿਸਟਰਡ, ਸੋ ਉਹਨੂੰ ਪੰਜਾਬ ਦੀ ਜੇਲ੍ਹ ਵਿੱਚ ਲਿਆਂਦਾ ਜਾਵੇ ਤੇ ਪੰਜਾਬ ਦੀ ਜੇਲ੍ਹ 'ਚ ਲਿਆ ਕੇ ਤੇ ਪੰਜਾਬ ਦੀ ਕੋਰਟ ਮੋਰਾ ਲਿਆ ਕੇ ਉਹਦਾ ਟ੍ਰਾਇਲ ਚਲਾਇਆ ਜਾਵੇ, ਉਹਦਾ ਚਲਾਨ ਪਿੱਛੇ ਪੇਸ਼ ਕੀਤਾ ਜਾਵੇ, ਕਿਉਂਕਿ ਇੱਕ ਕੇਸ ਨੂੰ ਰੱਖ ਕੇ ਧੱਕੇਸ਼ਾਹੀ ਤੋਂ ਉਹਨੂੰ ਬਿਨਾਂ ਗੱਲ ਤੋਂ ਜੇਲ੍ਹ 'ਚ ਰੱਖੀ ਬੈਠੇ ਆ। ਕਾਨੂੰਨ ਦੇ ਮੁਤਾਬਕ ਉਹ ਯੋਧਾ ਬਰੀ ਹੈ। ਸਰੋ ਸਿਰ ਸਰੇਆਮ ਸਿੱਖ ਕੌਮ ਦੇ ਨਾਲ, ਉਹਨਾਂ ਯੋਧਿਆਂ ਨਾਲ, ਇਹ ਸਾਡੇ ਨਾਲ ਸਿੱਖ ਕੌਮ ਦੇ ਨਾਲ ਧੱਕਾ ਕਰ ਰਹੀ ਸਰਕਾਰ, ਭਾਵੇਂ ਸੈਂਟਰ ਦੀ ਸਰਕਾਰ ਹੈ, ਭਾਵੇਂ ਪੰਜਾਬ ਦੀ ਸਰਕਾਰ ਹੈ। ਜੇ ਪੰਜਾਬ ਦੀ ਸਰਕਾਰ ਕਹਿੰਦੀ ਵੀ ਅਸੀਂ ਸਿੱਖਾਂ ਨਾਲ ਧੱਕਾ ਨਹੀਂ ਕਰਦੇ, ਫਿਰ ਪੰਜਾਬ ਦੀ ਸਰਕਾਰ ਵਿਧਾਨ ਸਭਾ 'ਚ ਲਿਖ ਕੇ ਦਵੇ ਕਿ ਇਹਨਾਂ ਸਿੰਘਾਂ ਤੋਂ ਸਾਨੂੰ ਕੋਈ ਡਰ ਨਹੀਂ, ਕੋਈ ਭੈ ਨਹੀਂ ਪੰਜਾਬ ਨੂੰ। ਇਹ ਬਿਲਕੁਲ ਆਪਣੇ ਘਰ ਆ, ਸਾਰੇ ਸਿਆਣੀ ਅਵਸਥਾ ਵਿੱਚ ਜਾ ਚੁੱਕੇ ਨੇ। ਸੋ ਉਹਨਾਂ ਦੇ ਵੀ ਮਾਤਾ, ਧੀਆਂ, ਭੈਣਾਂ, ਬਜ਼ੁਰਗ, ਮਾਂ-ਬਾਪ ਤੇ ਕਈਆਂ ਦੀਆਂ ਪਤਨੀਆਂ ਉਹਨਾਂ ਨੂੰ ਘਰਾਂ ਉਡੀਕ ਰਹੀਆਂ ਨੇ। ਸੋ ਜੇ ਇੰਨੀ ਸੱਚੀ ਸੁੱਚੀ ਸਰਕਾਰ ਹੈ, ਭਗਵੰਤ ਮਾਨ ਸਰਕਾਰ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਆਮ ਆਦਮੀ ਪਾਰਟੀ ਨੂੰ, ਤੁਹਾਨੂੰ ਸਿੱਖ ਕੌਮ ਨੇ ਵੋਟਾਂ ਪਾ ਕੇ ਜਿਤਾਇਆ ਏ। ਸਾਨੂੰ ਇਹ ਲੱਗਦਾ ਸੀ ਕਿ ਅਸੀਂ ਅਕਾਲੀ ਵੀ ਵਰਤ ਕੇ ਦੇਖ ਲਏ, ਜਿਹਨੂੰ ਅਸੀਂ ਆਪਣੀ ਪੰਥਕ ਪਾਰਟੀ ਕਹਿੰਦੇ ਸੀ। ਸੋ ਅਸੀਂ ਕਾਂਗਰਸ ਵੀ ਬਹੁਤ ਵਾਰ ਵਰਤ ਕੇ ਦੇਖੀ ਹੈ। ਸਾਰਿਆਂ ਨੇ ਸਿੱਖ ਕੌਮ ਨੂੰ ਹਮੇਸ਼ਾ ਵਰਤਿਆ ਏ। ਜਾਂ ਅਸੀਂ ਉਹਨਾਂ ਨੂੰ ਮਾਂਜ ਸਕਦੇ ਏ, ਫਿਰ ਮਾਂਜਣ ਨੂੰ ਦੇਰ ਅਸੀਂ ਤੁਹਾਨੂੰ ਵੀ ਨਹੀਂ ਲਾਉਣੀ। ਸੋ ਸਾਨੂੰ ਇੱਕ ਮੌਕਾ ਦਿੱਤਿਆ ਏ, ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ ਏ। ਤੁਸੀਂ ਉਹਨਾਂ ਯੋਧਿਆਂ ਬਾਰੇ ਜਿਹੜੇ ਕਾਨੂੰਨ ਦੇ ਮੁਤਾਬਕ ਅਸੀਂ ਤੁਹਾਤੇ ਕੋਈ ਰਹਿਮ ਦੀ ਅਪੀਲ ਨਹੀਂ ਮੰਗਦੇ। ਅਸੀਂ ਕਹਿੰਦੇ ਵੀ ਜਿਹੜੇ ਕਾਨੂੰਨ ਦੇ ਮੁਤਾਬਕ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਕਾਨੂੰਨ ਦੇ ਮੁਤਾਬਕ ਰਿਹਾ ਕੀਤਾ ਜਾਵੇ, ਬੰਦੀ ਸਿੰਘਾਂ ਨੂੰ, ਉਹ ਵੀ ਆਪਣੇ ਘਰ ਆਉਣ ਤੇ ਸਿੱਖ ਜਿਹੜੀ ਕੌਮ ਹੈ ਉਹਨਾਂ ਦਾ ਤੁਹਾਡੇ ਤੱਕ ਭਰੋਸਾ ਬਣ ਸਕੇ ਕਿ ਸਾਡੇ ਨਾਲ ਇਸ ਦੇਸ਼ ਵਿੱਚ ਕਾਨੂੰਨ ਦੇ ਮੁਤਾਬਕ ਕੋਈ ਧੱਕੇਸ਼ਾਹੀ ਨਹੀਂ ਹੁੰਦੀ, ਸਾਡੇ ਨਾਲ ਇਨਸਾਫ ਹੋਇਆ ਏ। ਪਰ ਅੱਜ ਤੱਕ ਸਾਨੂੰ ਲੱਗਦਾ ਹੈ ਕਿ ਸਾਡੇ ਨਾਲ ਧੱਕਾ ਹੋ ਰਿਹਾ।
ਤਾਂ ਪੰਜਾਬ ਨੂੰ ਸਿੱਖਾਂ ਦੀ ਬਹੁ ਗਿਣਤੀ ਦੀ ਸਟੇਟ ਮੰਨਿਆ ਜਾਂਦਾ ਹੈ, ਪਰ ਦੂਜੇ ਪਾਸੇ ਬੰਦੀ ਸਿੰਘਾਂ ਦੇ ਰਿਹਾਈ ਮੋਰਚੇ ਉਸ ਤਰੀਕੇ ਦਾ ਇਕੱਠ ਦੇਖਣ ਨੂੰ ਹੁਣ ਨਹੀਂ ਮਿਲ ਰਿਹਾ। ਕੀ ਗੱਲ? ਜਗਤਾਰ ਸਿੰਘ ਹਵਾਰਾ, ਪਰਮਜੀਤ ਭਿਉਰਾ, ਜਗਤਾਰ ਸਿੰਘ ਤਾਰਾ, ਇਹਨਾਂ ਸਿੰਘਾਂ ਨੇ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਨੇ, ਕਿੰਨਾ ਪਿੱਛੇ ਜੇਲ੍ਹਾਂ ਕੱਟੀਆਂ ਨੇ, ਕਿਆ ਲੱਗਦਾ ਕਿ ਫਿਰ ਉਹ ਕਿਉਂ ਨਹੀਂ ਖੁੱਲ੍ਹ ਕੇ ਫਿਰ ਲੋਕ ਆ ਰਹੇ ਸਾਹਮਣੇ, ਕਿਉਂ ਸਿੱਖ ਸੰਗਤਾਂ ਸਾਹਮਣੇ ਨਹੀਂ ਆ ਰਹੀਆਂ?
ਇਹ ਗੱਲ ਇਹੀ ਹੈ ਕਿ ਜਿਸ ਦੇ ਲਈ ਖਾਲਸਾ ਸਜਾਇਆ ਸੀ, ਜਿਹੜਾ ਡਰ ਸਹਿਮ ਭੈ ਹੈ ਨਾ, ਜਦੋਂ ਤੱਕ ਅਸੀਂ ਉਹ ਤੋਂ ਮੁਕਤ ਨਹੀਂ ਹੁੰਦੇ, ਕਿਤੇ ਨਾ ਕਿਤੇ ਜਿਵੇਂ ਭਾਵੇਂ ਅਸੀਂ ਆਪਣੇ ਸੰਘਰਸ਼ ਖੇਤੀ ਦੇ ਲੜੇ ਜਾਂ ਹੋਰ, ਉਹ ਵੀ ਹੱਕ ਨੇ, ਪਰ ਉੱਥੇ ਕਿਤੇ ਨਾ ਕਿਤੇ ਸਾਡੇ ਨਿੱਜੀ ਸਵਾਰਥ ਵੀ ਨੇ, ਭਾਵੇਂ ਆਪਣੀਆਂ ਜ਼ਮੀਨਾਂ ਨੂੰ, ਫਸਲਾਂ ਨੂੰ ਬਚਾਉਣਾ, ਪਰ ਇਹ ਨਿਰਸਵਾਰਥ ਹੈਗਾ ਜਿਹੜਾ ਇਹ ਮਸਲਾ ਹੈ। ਬੰਦੀ ਸਿੰਘਾਂ ਦੀ ਰਿਹਾਈ, ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣਾ, ਬਹਿਬਲ ਕਲਾਂ ਕਾਂਡ, ਬਰਗਾੜੀ ਕਾਂਡ, ਜਿਹੜੇ ਦੋਸ਼ੀ ਸਿਆਸਤਦਾਨ ਨੇ ਤੇ ਅਫਸਰ ਨੇ ਉਹਨਾਂ ਨੂੰ ਸਜ਼ਾ ਦਿਵਾਉਣਾ, 328 ਸਰੂਪ ਹੈ ਮਹਾਰਾਜ ਦੇ, ਤੇ ਹੋਰ ਕਈ ਹੱਕੀ ਮੰਗਾਂ ਨੇ, ਉਹਨਾਂ ਨੂੰ ਲੈ ਕੇ ਮੋਰਚਾ 1 ਸਾਲ ਤੋਂ ਚੱਲ ਰਿਹਾ। ਸਰਕਾਰ ਨੂੰ ਝੁਕਣਾ ਪਏਗਾ। ਬਹੁਤ ਵੱਡੀ ਗਿਣਤੀ ਵਿੱਚ ਫੇਰ ਵੀ ਸੰਗਤ ਜਿਹੜੀ ਹੈ, ਜਾਗਦੀਆਂ ਜ਼ਮੀਰਾਂ ਉੱਥੇ ਪਹੁੰਚਦੀ ਹੈ, ਮਾਰਚ ਵੀ ਥਾਂ ਪਰ ਥਾਂ। ਪਰ ਜਿੱਥੇ ਤੁਸੀਂ ਇਹ ਗੱਲ ਕੀਤੀ ਹੈ ਕਿ ਅਸੀਂ ਕਿਤੇ ਨਾ ਕਿਤੇ ਡਰ ਸਹਿਮ ਭੈ ਦੇ ਵਿੱਚ ਹਾਂ, ਜਦੋਂ ਤੱਕ ਇੱਥੇ ਨਿਕਲ ਕੇ ਅਸੀਂ ਆਪਣੇ ਹੱਕਾਂ ਲਈ ਸ਼ਾਂਤਮਈ ਨਹੀਂ ਸੜਕ ਤੇ ਖੜ੍ਹ ਕੇ ਕਰਦੇ, ਸਰਕਾਰਾਂ ਉਦੋਂ ਤੱਕ ਨਹੀਂ ਸੁਣਦੀਆਂ। ਅੱਜ ਕਿਸੇ ਦੀ ਨਿੱਜੀ ਤੌਰ ਤੇ ਆ ਤੁਸੀਂ ਦੇਖਦੇ ਰੋਜ਼ ਗੈਂਗਸਟਰਵਾਦ ਹੈ, ਗੋਲੀ ਮਾਰ ਦਿੱਤੀ ਜਾਂਦੀ ਹੈ ਤੇ ਉਹਨੂੰ ਇਨਸਾਫ ਲੈਣ ਦੇ ਲਈ, ਕੇਸ ਕਰਾਉਣ ਦੇ ਲਈ ਵੀ ਸੜਕ ਤੇ ਲਾਸ਼ ਰੱਖ ਕੇ ਬੈਠਣਾ ਪੈਂਦਾ। ਇਦਾਂ ਤਾਂ ਸਰਕਾਰਾਂ ਸੁਣਦੀਆਂ ਨਹੀਂ। ਸਾਨੂੰ ਬੈਠਣਾ ਪਵੇਗਾ, ਲੜਨਾ ਪਵੇਗਾ, ਪਰ ਇਹ ਲੋਕਾਂ ਨੂੰ ਵੀ ਅਪੀਲ ਹੈ ਕਿ ਡਰ ਸਹਿਮ ਭੈ ਤੋਂ ਬਾਹਰ ਆਉਣਾ ਪਵੇਗਾ। ਜਿਵੇਂ ਹੁਣ ਤੁਸੀਂ ਗੱਲ ਕੀਤੀ ਹੈ ਕਿ ਸਾਡੇ ਲਈ ਉਹ ਲੜੇ ਨੇ, ਸਾਡੇ ਲਈ ਉਹਨਾਂ ਨੇ ਅੰਦਰ ਬੈਠ ਕੇ ਉਮਰਾਂ ਲਗਾਤੀਆਂ। ਅੱਜ ਮਲੇਰਕੋਟਲੇ ਦਾ ਰਹਿੰਦੀ ਦੁਨੀਆ ਤੱਕ ਨਾਂ ਹੈ ਨਵਾਬ ਦਾ, ਕਿ ਅਸੀਂ ਹਾਅ ਦਾ ਨਾਅਰਾ ਵੀ ਨਹੀਂ ਉਹਨਾਂ ਲਈ ਮਾਰ ਸਕਦੇ। ਜੇਕਰ ਸਾਡੇ ਇੱਥੇ ਘੰਟੇ ਦੋ ਘੰਟੇ ਖੜ੍ਹਨ ਲਈ ਪ੍ਰੋਟੈਸਟ ਕੀਤੇ ਤੋਂ ਬਾਅਦ ਸਰਕਾਰਾਂ ਕੁਝ ਸੋਚਣ ਲਈ ਮਜਬੂਰ ਹੋ ਜਾਣ, ਉਹ ਆਪਣੇ ਘਰਾਂ ਵਿੱਚ ਆ ਜਾਣ, ਇਸ ਤੋਂ ਵੱਡਾ ਮੈਂ ਕਹਿੰਦਾ ਜੀ ਕੋਈ ਪੁੰਨਦਾਨ ਕਰਨ ਦੀ ਲੋੜ ਨਹੀਂ ਹੈਗੀ। ਜੇਕਰ ਅਸੀਂ ਉਹਨਾਂ ਦੇ ਲਈ ਇਹ ਕੋਈ ਕਰ ਦਈਏ, ਬਸ ਖੜ੍ਹ ਕੇ ਆਪਣੀ ਆਵਾਜ਼ ਹੀ ਪਹੁੰਚਾਉਣੀ ਹੈ, ਜਿਵੇਂ ਅੱਜ ਖੜ੍ਹੇ ਹੋ। ਤੇ ਸਮੇਂ-ਸਮੇਂ ਕਾਲ ਹੁੰਦੀ ਹੈ ਜਿਵੇਂ, ਪਰ ਸਰਕਾਰਾਂ ਨੂੰ ਇੰਨਾ ਕੁ ਜ਼ਰੂਰ ਪਤਾ ਕਿ ਉੱਥੇ ਭਾਵੇਂ ਗਿਣਤੀ ਵਿੱਚ ਘੱਟ ਹੋਣ, ਜਦੋਂ ਵੀ ਕਾਲ ਦਿੱਤੀ ਜਾਂਦੀ ਹੈ ਜਾਂ ਮਾਰਚ ਆਉਂਦੇ ਨੇ ਤਾਂ ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਸੰਗਤ ਪਹੁੰਚਦੀ ਹੈ। ਜਿਵੇਂ ਪਿੱਛੇ 26 ਜਨਵਰੀ ਨੂੰ ਵੀ 1.5 ਲੱਖ ਤੋਂ ਵੱਧ ਇਕੱਠ ਹੋਇਆ, ਹੁਣ ਵੀ ਮਾਰਚ ਭਰਵੇਂ ਆਏ ਨੇ। ਸੋ ਲੋਕ ਜਾਗਦੇ ਨੇ, ਐਸੀ ਗੱਲ ਨਹੀਂ ਹੈਗੀ। ਤੇ ਸਰਕਾਰਾਂ ਸ਼ਾਂਤਮਈ ਇਹ ਸੰਘਰਸ਼ ਚੱਲ ਰਿਹਾ, ਅੱਜ ਮੰਨਣ ਕੱਲ੍ਹ ਮੰਨਣ, ਇਹਦੇ ਵਿੱਚ ਵੀ ਕਿਸਾਨੀ ਸੰਘਰਸ਼ ਦੀ ਤਰ੍ਹਾਂ ਫਤਿਹ ਹੋਵੇਗਾ। ਪਰ ਇਹ ਸਵਾਲੀਆ ਚਿੰਨ੍ਹ ਜ਼ਰੂਰ ਹੈ ਕਿ ਉਹੀ ਕਾਨੂੰਨ, ਉਹੀ ਸੰਵਿਧਾਨ, ਉਹੀ ਭਾਰਤ ਦੇ ਨਾਗਰਿਕ ਅਸੀਂ, ਫਿਰ ਸਾਨੂੰ ਇਹ ਦੂਹਰਾ ਮਾਪਦੰਡ ਕਿਉਂ? ਜੇਕਰ ਉਹ ਬਿਲਕਿਸ ਬਾਨੋ ਦੇ ਦੋਸ਼ੀ ਹੁਣ ਦੁਬਾਰੇ ਸੁਪਰੀਮ ਕੋਰਟ ਨੇ ਅੰਦਰ ਜਾਣ ਨੂੰ ਕਿਹਾ, ਜਿਸ ਤੋਂ ਹੈਵਾਨੀਅਤ ਦੇ ਕਾਰਨ ਇਨਸਾਨੀਅਤ ਨੂੰ ਖਤਰਾ ਏ, ਉਹ ਛੱਡ ਦਿੱਤੇ।
ਤੇ ਪਰ ਜਿਹੜੇ ਆਪਣੇ ਧਰਮ ਦੇ ਹਿੱਤ ਮੌਕੇ ਤੇ ਆ ਕੇ ਕਿਸੇ ਸਮੇਂ ਉਹਨਾਂ ਨੇ ਆਵਾਜ਼ ਉਠਾਈ, ਉਹਨਾਂ ਦੀਆਂ ਸਜ਼ਾਵਾਂ ਵੀ ਪੂਰੀਆਂ ਹੋ ਗਈਆਂ, ਖਤਰਾ ਵੀ ਉਹਨਾਂ ਤੋਂ ਕੋਈ ਨਹੀਂ, ਉਹਨਾਂ ਨੂੰ ਛੱਡਣ ਵਿੱਚ ਕੀ ਹਰਜ ਹੈ? ਫਿਰ ਇਕੱਲਾ ਕੋਈ ਵੀ ਆਪਣੇ ਧਰਮ ਲਈ ਕਰੇ, ਪਰ ਇਹ ਸਰਕਾਰਾਂ ਤਾਂ ਸਿਰਫ ਤੇ ਸਿਰਫ ਫਿਰਕਾ ਪ੍ਰਸਤੀ ਵੰਡ ਰਹੀਆਂ ਨੇ। ਅੱਜ ਰਾਮ ਮੰਦਿਰ ਦੀ ਗੱਲ ਹੈ, ਠੀਕ ਆ, ਉਹਨਾਂ ਦਾ ਧਾਰਮਿਕ ਸਥਾਨ ਹੈ, ਹਿੰਦੂ ਵੀਰ ਮਨਾਉਣ, ਉਹਦੇ ਕਰਨ, ਉਹ ਧਾਰਮਿਕ ਜਥੇਬੰਦੀਆਂ ਅੱਗੇ ਹੋ ਕੇ ਆਪਣਾ ਪ੍ਰਬੰਧ ਨਿਭਾਉਣ, ਪਰ ਸਰਕਾਰਾਂ ਦਾ ਫਰਜ਼ ਨਹੀਂ ਕਿ ਸਰਕਾਰਾਂ ਅੱਗੇ ਹੋ ਕੇ ਫਿਰਕੂ ਤੌਰ ਤੇ ਉਹ ਆਪਣੀ ਜ਼ਿੰਮੇਵਾਰੀਆਂ ਆਪ ਲੈਣ, ਕਿ ਇੱਕ ਸਰਕਾਰਾਂ ਦਾ ਕੰਮ ਤਾਂ ਪ੍ਰਬੰਧ ਕਰਨਾ ਹੁੰਦਾ। ਤੇ ਇਸ ਤਰ੍ਹਾਂ ਜਿਹੜੀ ਫਿਰਕੂ ਪ੍ਰਸਤੀ ਦੀ ਬੋ ਹੈ, ਕਿਤੇ ਨਾ ਕਿਤੇ ਇਹ ਮੋਦੀ ਦੇ ਅੰਦਰੋਂ ਵੀ ਆ ਰਹੀ ਹੈ। ਜਿਵੇਂ ਸੁੱਖਾ ਜੀ ਨੇ ਕਿਹਾ, ਪਹਿਲਾਂ ਬਾਦਲ ਤੇ ਕੈਪਟਨ ਨੂੰ ਵੀ ਆਪਾਂ ਦੇਖਿਆ, ਇਹ ਤਾਂ ਬੰਦੀ ਬਣਾ ਕੇ ਹੀ ਗਏ ਨੇ, ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਇਹ ਨੇ। ਪਰ ਅੱਜ ਭਗਵੰਤ ਮਾਨ ਆਇਆ ਸੀ, ਕੋਈ ਆਸ ਹੈ ਲੱਗਦਾ ਕਰਨਾ ਚਾਹੁੰਦਾ, ਪਰ ਉਹ ਤੋਂ ਵੀ ਕਿਤੇ ਨਾ ਕਿਤੇ ਮੋਦੀ ਦਾ, ਕੇਜਰੀਵਾਲ ਦਾ ਅਜਿਹਾ ਦਬਾਅ ਏ ਕਿ ਉਹ ਵੀ ਅੱਜ ਤੱਕ ਬੋਲ ਨਹੀਂ ਰਿਹਾ। ਆ ਭਾਈ ਕੌਂਕੇ ਦਾ ਕੇਸ ਆਇਆ ਸੀਗਾ, ਉਹ ਤਾਂ ਪੁਰਾਣਾ ਹੋ ਚੁੱਕਿਆ ਦਾ, ਸਭ ਕੁਝ ਗਵਾਹ ਸਾਹਮਣੇ ਸੀ। ਜੇਕਰ ਉਹਨਾਂ ਨੇ ਫਾਈਲਾਂ ਤੋਂ ਮਿੱਟੀ ਨਹੀਂ ਝਾੜੀ ਤਾਂ ਅੱਜ ਆਪ ਇੱਕ ਤਾਂ ਕਹਿ ਦਿੰਦਾ ਕਿ ਮੈਂ ਉਸ ਦੀ ਜਾਂਚ ਕਰਾਵਾਂਗਾ। ਬਿਲਕੁਲ ਵੀ ਨਹੀਂ। ਹੁਣ ਅਕਾਲੀ ਦਲ ਨੇ ਆ ਕੇ ਉੱਥੇ FIR ਕਰਵਾਈ, ਜਿਹੜੇ ਦੋਸ਼ੀ ਅਫਸਰ ਸੀ ਉਹ ਵੀ ਛੱਡਤੇ, ਅੱਧੇ ਨਾ ਛੱਡਤੇ, ਮੌਕੇ ਤੇ ਗਵਾਹ ਬਾਹਰ ਕੱਢਤੇ। ਉਹਦੇ ਵਿੱਚ ਤਾਂ ਫਿਰ ਕੁਝ ਵੀ ਨਹੀਂ ਬਣਨਾ ਹੈਗਾ, ਜਦ ਮੌਕੇ ਦਾ ਸਾਰਾ ਕੁਝ ਦ੍ਰਿਸ਼ਟਾਂਤ ਜਿਹੜਾ ਹੈਗਾ ਉਹ ਦੱਸਿਆ ਹੀ ਨਹੀਂ ਗਿਆ, ਸਿਰਫ ਆਪਣੇ ਬਚਾਅ ਲਈ ਵਰਤਿਆ ਗਿਆ। ਸੋ ਇਸ ਲਈ ਲੋਕਾਂ ਨੂੰ ਜਾਗਣ ਦੀ ਲੋੜ ਹੈ ਕਿ ਸਿਆਸੀ ਪਾਰਟੀਆਂ ਹੁਣ ਤੱਕ ਸਾਨੂੰ ਵਰਤ ਚੁੱਕੀਆਂ ਨੇ, ਸਾਡੇ ਧਰਮ ਦਾ ਨੁਕਸਾਨ ਹੋ ਰਿਹਾ, ਗੁਰੂ ਸਾਹਿਬ ਦੇ ਸਤਿਕਾਰ ਤੋਂ ਉੱਪਰ ਤੋਂ ਕੁਝ ਵੀ ਨਹੀਂ ਹੈ। ਜੇਕਰ ਅਸੀਂ ਉਸ ਪਾਸੇ ਵੀ ਨਹੀਂ ਜਾਗੇ, ਫਿਰ ਸਾਨੂੰ ਸਿੱਖ ਕਹਾਉਣ ਦਾ ਕੋਈ ਹੱਕ ਨਹੀਂ। ਜਿੰਨੇ ਕੁ ਵੀਰ ਜਾਗਦੀ ਜ਼ਮੀਰਾਂ ਵਾਲੇ ਨੇ, ਉਹਨਾਂ ਦਾ ਧੰਨਵਾਦ ਹੈ। ਆਪਾਂ ਆਪਣਾ ਫਰਜ਼ ਨਿਭਾਈਏ ਤਾਂ ਹੀ ਅਸੀਂ ਪ੍ਰਮਾਤਮਾ ਦੀ ਨਜ਼ਰ ਬਖਸ਼ਿਸ਼ ਦੇ ਪਾਤਰ ਹੋ ਸਕਦੇ ਹਾਂ। ਜੇਕਰ ਆਪਣਾ ਜਿਉਂਦੇ ਹੋਣ ਦਾ ਅਸੀਂ ਸਬੂਤ ਦਿੰਦੇ ਹੋਏ ਉਹਨਾਂ ਬੰਦੀ ਸਿੰਘਾਂ ਨੂੰ ਬਾਹਰ ਲਿਆਈਏ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਰੁਕਵਾਈਏ ਤੇ ਆਪਣੇ ਹੱਕਾਂ ਤੇ ਪਹਿਰਾ ਦਈਏ।
ਦੇਖੋ, ਜਿਸ ਤਰੀਕੇ ਨਾਲ ਲਗਾਤਾਰ ਸਿੱਖ ਸੰਗਤਾਂ ਵੱਲੋਂ ਡਟ ਕੇ ਜਿਹੜਾ ਪਹਿਰਾ ਦਿੱਤਾ ਜਾ ਰਿਹਾ ਹੈ, ਤਾਂ ਹੱਥ ਵਿੱਚ ਤਖਤੀਆਂ ਫੜੀਆਂ ਹੋਈਆਂ ਨੇ ਤਾਂ ਹਰਮੇਸ਼ ਬੜੌਦੀ ਨੇ, ਤਾਂ ਕਿਵੇਂ ਦੇਖਦੇ ਹੋ ਕਿ ਵਾਰ-ਵਾਰ ਸੜਕਾਂ 'ਤੇ ਉਤਰਨਾ ਪੈ ਰਿਹਾ ਹੈ ਸਿੱਖਾਂ ਨੂੰ ਆਪਣੀ ਮੰਗਾਂ ਵਾਸਤੇ, ਕਦੇ ਮੋਰਚੇ ਲਾਣੇ ਪੈ ਰਹੇ ਨੇ, ਕਦੇ ਟੋਲ ਪਲਾਜ਼ਾ ਫ੍ਰੀ ਕਰਨੇ ਪੈ ਰਹੇ ਨੇ, ਤਾਂ ਹੁਣ ਇਸ ਤੋਂ ਬਾਅਦ ਅਗਲਾ ਕਦਮ ਕਿਆ ਲੱਗਦਾ ਕਿ ਸਰਕਾਰ ਦਾ ਕੋਈ ਦਬਾਅ ਬਣਦਾ ਨਜ਼ਰ ਆ ਰਿਹਾ ਤੁਹਾਡੇ ਸਿੱਖ ਸੰਗਤਾਂ ਵੱਲੋਂ?
ਹਾਂਜੀ, ਜਿਹੜੀ ਤੁਸੀਂ ਗੱਲ ਕਹੀ ਹੈ, ਇਹ ਬਿਲਕੁਲ ਦਬਾਅ ਸਰਕਾਰ ਤੇ ਬਿਲਕੁਲ ਦਬਾਅ ਹੈ ਇਸ ਮੋਰਚੇ ਦਾ। ਇਸ ਮੋਰਚੇ ਦੀਆਂ ਪ੍ਰਾਪਤੀਆਂ ਵੀ ਹੈ। ਇੱਥੇ ਇੰਡੀਆ ਦੇ ਵਿੱਚ ਸਿੱਖਾਂ ਲਈ ਕਾਨੂੰਨ ਹੋਰ, ਮੁਸਲਮਾਨਾਂ ਲਈ ਹੋਰ, ਹਿੰਦੂਆਂ ਲਈ ਹੋਰ। ਇੱਕ ਐਗਜ਼ਾਮਪਲ ਹੈ, ਇੰਡੀਆ ਦੇ ਵਿੱਚ ਰਾਜੀਵ ਗਾਂਧੀ ਨੂੰ ਵੀ ਕਤਲ ਕੀਤਾ ਗਿਆ, ਜਿਹੜੇ ਉਹਦੇ ਹਤਿਆਰੇ ਸੀਗੇ ਛੱਡ ਦਿੱਤੇ ਗਏ ਤੇ ਸੌਦਾ ਸਾਧ ਨੂੰ ਪੈਰੋਲ ਦਿੱਤੀ ਜਾਂਦੀ ਹੈ। ਤੇ ਸਿੱਖਾਂ ਵਾਸਤੇ ਇਹਨਾਂ ਨੂੰ ਕਿਆ ਤਕਲੀਫ ਹੈ ਵੀ ਕਿਉਂ ਨਹੀਂ ਇਹ ਛੱਡ ਰਹੇ ਸਿੱਖਾਂ ਨੂੰ? ਸਿੱਖ ਬਹੁਤ ਲੰਬੇ ਸਮੇਂ ਤੋਂ ਜੇਲ੍ਹਾਂ ਵਿੱਚ ਬੰਦ ਹੈ, ਸਜ਼ਾਵਾਂ ਉਹਨਾਂ ਦੀਆਂ ਪੂਰੀਆਂ ਹੋ ਗਈਆਂ। ਕਦੇ ਚਲਾਨ ਪੇਸ਼ ਦਾ ਬਹਾਨਾ ਲਾਇਆ ਜਾਂਦਾ ਏ, ਕਦੇ ਕੋਰਟ ਦੇ ਵਿੱਚ ਤਰੀਕਾਂ ਦਾ ਬਹਾਨਾ ਲਾਇਆ ਜਾਂਦਾ ਏ, ਕਦੇ ਕੋਰਟ ਦੇ ਵਿੱਚ ਪੇਸ਼ ਕਰਨ ਦਾ ਬਹਾਨਾ ਲਾਇਆ ਜਾਂਦਾ ਏ, ਵੀ ਜਿਹੜੇ ਸਿੱਖਾਂ ਦੇ ਕੇਸ ਹੈ ਇਹ ਬਹੁਤ ਡਿਲੇ ਕੀਤੇ ਜਾਂਦੇ।
ਟੋਲ ਪਲਾਜ਼ਾ ਦੇ ਉੱਤੇ ਸਿੱਖਾਂ ਦੀਆਂ ਮੰਗਾਂ ਲਈ ਕਿਸਾਨ ਯੂਨੀਅਨ ਵੀ ਅੱਗੇ ਆ ਚੁੱਕੀਆਂ ਨੇ। ਸ਼ੇਰੇ ਪੰਜਾਬ ਦੇ ਜਿਹੜੇ ਪ੍ਰਧਾਨ ਨੇ ਦਲਜੀਤ ਸਿੰਘ ਜਿੱਤਾ, ਉਹ ਵੀ ਸਾਡੇ ਨਾਲ ਨੇ। ਪ੍ਰਧਾਨ ਜੀ, ਜਿਸ ਤਰੀਕੇ ਨਾਲ ਕਿਸਾਨੀ ਸੰਘਰਸ਼ ਦੇ ਵਿੱਚ ਸਿੱਖਾਂ ਨੇ, ਹਿੰਦੂਆਂ ਨੇ, ਮੁਸਲਮਾਨਾਂ ਨੇ, ਸਭ ਨੇ ਸਾਥ ਦਿੱਤਾ, ਤਾਂ ਹੁਣ ਸਿੱਖਾਂ ਦੀਆਂ ਮੰਗਾਂ ਨੇ, ਤੁਸੀਂ ਵੀ ਗੁਰਸਿੱਖ ਪਰਿਵਾਰ ਫੈਮਿਲੀ ਤੋਂ, ਤਾਂ ਕਿਸਾਨ ਜਥੇਬੰਦੀਆਂ ਭਾਵੇਂ ਪਿਛਲੇ ਦਿਨੀ ਖੁੱਲ੍ਹ ਕੇ ਵੀ ਆਈਆਂ ਨੇ, ਤਾਂ ਇਸ ਟੋਲ ਪਲਾਜ਼ੇ ਬੰਦ ਕਰਨ ਦੇ ਵਿੱਚ ਕਿੰਨਾ ਕੁ ਸਾਥ ਦੇ ਰਹੀਆਂ ਨੇ ਤੁਹਾਡੀਆਂ ਜਥੇਬੰਦੀਆਂ, ਜਾਂ ਤੁਹਾਡੀ ਜਥੇਬੰਦੀ ਆਈ ਜਾਂ ਹੋਰ ਵੀ ਜਥੇਬੰਦੀਆਂ ਨਾਲ ਸਾਥ ਦੇ ਰਹੀਆਂ?
ਨਹੀਂ, ਜਥੇਬੰਦੀਆਂ ਤਕਰੀਬਨ ਸਾਰੀਆਂ ਹੀ ਆ, ਇੱਕਾ ਦੁੱਕਾ ਛੱਡ ਕੇ।
ਹਾਂਜੀ
ਇਹ ਸਾਡਾ ਕੌਮੀ ਮਸਲਾ ਏ।
ਹਾਂਜੀ।
ਅਸੀਂ ਇਕੱਲਾ ਆਪਣੀਆਂ ਫਸਲਾਂ ਹੀ ਨਹੀਂ ਬਚਾਉਣੀਆਂ, ਅਸੀਂ ਆਪਣੀਆਂ ਨਸਲਾਂ ਵੀ ਬਚਾਉਣੀਆਂ ਏ ਨਾਲ। ਉਹਦੇ ਕਾਰਨ ਅੱਜ ਉਰੀ ਦੇਖ ਲਓ ਤੇ ਚਾਰ ਪੰਜ ਯੂਨੀਅਨਾਂ ਅੱਜ ਉਰੇ ਇਕੱਠੀਆਂ ਹੋਈਆਂ ਨੇ। ਇਹ ਸਾਡੀਆਂ ਨਸਲਾਂ ਦਾ ਵੀ ਚੱਕਰ ਹੈ ਨਾ ਨਾਲ, ਉਹਦੇ ਕਰਕੇ ਹਰੇਕ ਬੰਦਾ ਨਿਕਲੂਗਾ।
ਕਿੰਨਾ ਕੁ ਲੱਗਦਾ ਕਿ ਸਿੱਖ ਸੰਗਤਾਂ ਨੂੰ ਸੰਘਰਸ਼ਾਂ ਦੇ ਵਿੱਚ ਸ਼ਾਮਲ ਹੋਣ ਦੀ ਲੋੜ ਹੈ, ਕਿਉਂਕਿ ਲੰਬਾ ਹੋ ਗਿਆ ਸੰਘਰਸ਼, ਇੱਕ ਸਾਲ ਤੋਂ ਵੱਧ ਹੋ ਗਿਆ ਮੋਹਾਲੀ ਦੇ ਵਿੱਚ ਮੋਰਚਾ ਲੱਗਿਆ ਹੋਇਆ, ਤਾਂ ਹੁਣ ਕੋਈ ਸਰਕਾਰਾਂ ਤੇ ਵੀ ਦਬਾਅ ਬਣਦਾ ਨਜ਼ਰ ਆ ਰਿਹਾ ਸਿੱਖ ਸੰਗਤਾਂ ਦਾ, ਜਾਂ ਫਿਰ ਕਿਤੇ ਨਾ ਕਿਤੇ ਲੋਕ ਪਿੱਛੇ ਹਟਣੇ ਸ਼ੁਰੂ ਹੋ ਗਏ ਨੇ? ਤੁਸੀਂ ਜਾਂਦੇ ਰਹਿੰਦੇ ਹੋ ਧਰਨੇ ਦੇ ਵਿੱਚ ਵੀ?
ਨਹੀਂ, ਪਿੱਛੇ ਹਟਣੇ ਤਾਂ ਨਹੀਂ ਸ਼ੁਰੂ ਹੋਏ। ਐਵੇਂ ਦਿੱਲੀ ਵੀ ਲੋਕ ਕਹਿੰਦੇ ਸੀ ਉਦੋਂ ਵੀ ਦਿੱਲੀ ਇਕੱਠ ਨਹੀਂ ਰਿਹਾ, ਲੋਕ ਪਿੱਛੇ ਹਟਣ ਲੱਗ ਗਏ। ਪਿੱਛੇ ਕੋਈ ਨਹੀਂ ਹਟਿਆ। ਲੋਕ ਅੱਜ ਦੇਖੋ ਛੋਟੀ ਜਿਹੀ ਕਾਲ ਤੀ, ਉਹ 'ਤੇ ਹੀ ਵੱਧ ਚੜ੍ਹ ਕੇ ਅੱਜ ਲੋਕ ਸੜਕਾਂ 'ਤੇ ਉਤਰੇ ਆ। ਪਿੱਛੇ ਨਹੀਂ ਹਟਦੇ ਲੋਕ, ਅੱਗੇ ਨੇ ਪੂਰਾ। ਇਹ ਜਿਹੜੇ ਸਾਡੇ ਕੌਮੀ ਮਸਲੇ ਨੇ, ਇਹ ਤਾਂ ਸਾਨੂੰ ਅੱਗੇ ਹੋ ਕੇ ਹੀ ਨਿਬੇੜਨੇ ਪਊਗੇ, ਤਾਂ ਹੀ ਸਰਕਾਰਾਂ ਦਬਣਗੀਆਂ। ਸਰਕਾਰਾਂ ਦਬਣਗੀਆਂ ਜ਼ਰੂਰ।
ਬਿਲਕੁਲ, ਤੁਸੀਂ ਦੇਖੋ ਕਿ ਨਾਲ ਦੀ ਨਾਲ ਹੋਰ ਵੀ ਨੇ। ਇੱਕ ਪਾਸੇ ਸੌਦਾ ਸਾਧ ਨੂੰ ਬਾਰ-ਬਾਰ ਪਰੋਲ ਦਿੱਤੀ ਜਾ ਰਹੀ ਹੈ, ਦੂਜੇ ਪਾਸੇ ਬੰਦੀ ਸਿੰਘਾਂ ਦੱਸਿਆ ਜਾ ਰਿਹਾ ਕਿ 32, 30, 28, 25 25 ਸਾਲ ਹੋ ਗਏ ਜੇਲ੍ਹਾਂ ਦੇ ਵਿੱਚ ਬੰਦ ਨੇ।
ਇਹ ਸਿੱਖ ਕੌਮ ਲਈ ਜੀ ਦੋਹਰਾ ਮਾਪਦੰਡ ਅਪਣਾਇਆ ਜਾ ਰਿਹਾ ਹੈ, ਤਾਂ ਕਰਕੇ ਸਾਨੂੰ ਇਹ ਮੋਰਚੇ ਲਾਉਣੇ ਪੈ ਰਹੇ।
ਪਰ ਗ੍ਰਹਿ ਮੰਤਰੀ ਇਹ ਕਹਿ ਰਹੇ ਨੇ ਕਿ ਜਿਹੜੇ ਬੰਦੇ ਨੂੰ ਪਛਤਾਵਾ ਹੀ ਨਹੀਂ ਹੈ, ਕਿ ਮਾਫੀ ਨਹੀਂ ਮੰਗ ਰਿਹਾ, ਕਿ ਉਹਨੂੰ ਰਿਹਾਈ ਵੀ ਕਿਸ ਚੀਜ਼ ਦੀ ਹੈ? ਰਾਜੋਆਣੇ ਬਾਰੇ ਵੀ ਏਡੀ ਵੱਡੀ ਗੱਲ ਕਹਿ ਦਿੱਤੀ ਉਹਨਾਂ ਨੇ।
ਨਾ, ਉਹਨਾਂ ਨੂੰ ਪਹਿਲਾਂ ਦਲੀਲਾਂ ਅਪੀਲਾਂ ਹੋ ਲਈਆਂ ਜਿੰਨੀਆਂ ਵੀ, ਉਹਨਾਂ ਤੇ ਬਾਅਦ ਇਹ ਸਜ਼ਾ ਹੋਈ ਹੈ ਜੀ। ਜਦ ਸਜ਼ਾ ਪੂਰੀ ਹੋ ਗਈ, ਉਹ ਰਿਹਾ ਕਰਨੇ ਚਾਹੀਦੇ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਜਥੇਬੰਦੀਆਂ ਸਾਥ ਦੇ ਰਹੀਆਂ ਨੇ, ਉਹਨਾਂ ਨੂੰ ਦੱਸਿਆ ਗਿਆ ਕਿ ਬਾਰ-ਬਾਰ ਜਿਹੜੇ ਸਿੱਖ ਸੰਗਤਾਂ ਨੂੰ ਸੜਕਾਂ ਦੇ ਉੱਤੇ ਉਤਰਨਾ ਪੈ ਰਿਹਾ ਹੈ, ਤਾਂ ਇੱਕ ਪਾਸੇ ਤੁਸੀਂ ਦੇਖੋ ਕਿ ਹੱਥ ਵਿੱਚ ਬੋਰਡ ਜਿਹੜੇ ਤਖਤੀਆਂ ਫੜੀਆਂ ਹੋਈਆਂ ਨੇ, ਵੀਲ ਚੇਅਰ ਤੇ ਵੀ ਜਿਹੜਾ ਤੁਸੀਂ ਦੇਖੋ ਕਿ ਇੱਕ ਸਿੰਘ ਪਹੁੰਚਿਆ ਹੋਇਆ, ਤਾਂ ਉਹਨਾਂ ਵੱਲੋਂ ਵੀ ਰੋਸ ਜਿਹੜਾ ਜ਼ਾਹਿਰ ਕੀਤਾ ਜਾ ਰਿਹਾ ਕਿ ਜਿਹੜੇ ਸਜ਼ਾਵਾਂ ਕੱਟ ਚੁੱਕੇ ਨੇ ਤਾਂ ਉਹਨਾਂ ਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ।